ਰਾਮ ਰਾਮ ਜੀ। ਗੁਰੂ ਨਾਨਕ ਜੀ ਤੇ Manchand ਦੀ ਮੁਲਾਕਾਤ। ਨਾਨਕ ਜੀ ਯਾਤਰਾ ਕਰਦੇ ਹੋਏ ਇੱਕ ਪਿੰਡ ਦੇ ਬਾਹਰ ਜਾ ਬਿਰਾਜੇ। ਉੱਥੇ ਇੱਕ ਪਠਾਨ ਨੇ ਨਾਨਕ ਜੀ ਨੂੰ ਵੇਖਿਆ। ਪਠਾਨ ਨੇ ਕਿਹਾ, ਤੁਸੀਂ ਇਸ ਉਜਾੜ ਸਥਾਨ ਤੇ ਕੀ ਕਰ ਰਹੇ ਹੋ? ਤੁਸੀਂ ਕੌਣ ਹੋ? ਕਿੱਥੋਂ ਆਏ ਹੋ? ਕਿੱਥੋਂ ਦੇ ਵਸਨੀਕ ਹੋ? ਨਾਨਕ ਜੀ ਨੇ ਕਿਹਾ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਇਹ ਭਾਈ ਬਾਲਾ ਜੀ ਨੇ ਤੇ ਅਸੀਂ ਤਲਵੰਡੀ ਸਾਬੋ ਰਾਏ ਬੁਲਾਰ ਦੀ ਉੱਥੋਂ ਆਏ ਹਾਂ। ਪਠਾਨ ਨੇ ਕਿਹਾ ਕਿ ਤੁਸੀਂ ਇੱਥੇ ਕੀ ਕਰਨ ਆਏ ਹੋ? ਕਿਸ ਨੂੰ ਮਿਲਣ ਆਏ ਹੋ? ਕੀ ਕੰਮ ਹੈ ਤੁਹਾਡਾ? ਨਾਨਕ ਜੀ ਨੇ ਕਿਹਾ, ਇੱਥੇ ਖਾਨ ਚੰਦ ਦਾ ਪੁੱਤਰ Manchand ਰਹਿੰਦਾ ਹੈ, ਸਾਨੂੰ ਉਸ ਦੇ ਨਾਲ ਕੰਮ ਹੈ, ਅਸੀਂ ਉਸ ਨੂੰ ਮਿਲਣ ਆਏ ਹਾਂ। ਪਠਾਨ ਨੇ ਕਿਹਾ, ਤੇ ਤੁਸੀਂ ਆਓ, ਪਿੰਡ ਵਿੱਚ ਆਓ, ਉੱਥੇ ਤੁਸੀਂ Manchand ਦੇ ਘਰ ਬਿਰਾਜੋ, ਤੁਸੀਂ ਇੱਥੇ ਉਜਾੜ ਵਿੱਚ ਕੀ ਕਰ ਰਹੇ ਹੋ? ਨਾਨਕ ਜੀ ਨੇ ਕਿਹਾ, ਸਾਨੂੰ ਇਕਾਂਤ ਪਸੰਦ ਹੈ, ਅਸੀਂ ਕਿਸੇ ਦੇ ਘਰ ਨਹੀਂ ਜਾਣਾ, ਤੁਸੀਂ ਸਾਡਾ ਸੁਨੇਹਾ Manchand ਨੂੰ ਦੇ ਦਿਓ, ਉਹ ਸਾਨੂੰ ਇੱਥੇ ਆ ਕੇ ਮਿਲੇ। ਪਠਾਨ Manchand ਦੇ ਘਰ ਗਿਆ। ਪਠਾਨ ਨੇ ਕਿਹਾ ਕਿ ਇੱਕ ਕਾਮਲ ਫਕੀਰ ਪੂਰਨ ਮੁਰਸ਼ਦ, ਜਿਨ੍ਹਾਂ ਨੂੰ ਵੇਖ ਕੇ ਮੇਰਾ ਮਨ ਸ਼ਾਂਤ ਹੋ ਗਿਆ, ਜਿਨ੍ਹਾਂ ਦੇ ਚਰਨਾਂ 'ਚ ਸਜਦਾ ਕਰਕੇ ਮੈਨੂੰ ਬਹੁਤ ਸ਼ਾਂਤੀ ਮਿਲੀ, ਉਹ ਨਗਰ ਦੇ ਬਾਹਰ ਤੈਨੂੰ ਉਡੀਕ ਰਹੇ ਨੇ, ਤੈਨੂੰ ਮਿਲਣ ਆਏ ਨੇ, ਉਹਨਾਂ ਨੂੰ ਤੇਰੇ ਨਾਲ ਕੋਈ ਕੰਮ ਹੈ। Manchand ਬਹੁਤ ਹੈਰਾਨ ਹੋਇਆ। ਉਸਨੇ ਕਿਹਾ, ਨਾਨਕ ਨਿਰੰਕਾਰੀ ਜੀ ਦਾ ਨਾਮ ਤੇ ਮੈਂ ਪਹਿਲੀ ਵਾਰ ਸੁਣਿਆ ਹੈ, ਉਹਨਾਂ ਨੂੰ ਮੇਰੇ ਨਾਲ ਕੀ ਕੰਮ? ਮੈਂ ਤਾਂ ਉਹਨਾਂ ਨੂੰ ਜਾਣਦਾ ਵੀ ਨਹੀਂ। ਫਿਰ ਉਸਨੇ 2 ਸੇਰ ਮੇਵੇ ਲਿੱਤੇ ਅਤੇ ਬੜੀ ਸ਼ਰਧਾ ਨਾਲ ਨਾਨਕ ਜੀ ਦੇ ਕੋਲ ਗਿਆ। ਉਹ ਸੰਤ ਸੇਵੀ ਸੀ, ਪਰਮਾਤਮਾ ਦਾ ਨਾਮ ਸਿਮਰਨ ਕਰਦਾ ਸੀ। ਨਾਨਕ ਜੀ ਨੂੰ ਚਰਨ ਭੇਟਾ ਕਰਕੇ ਉਸਨੇ ਕਿਹਾ ਕਿ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ, ਕਿੱਥੋਂ ਦੇ ਨਿਵਾਸੀ ਹੋ? ਨਾਨਕ ਜੀ ਨੇ ਕਿਹਾ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਮੈਂ ਬੇਗਮਪੁਰਾ ਦਾ ਨਿਵਾਸੀ ਹਾਂ। ਉਸਨੇ ਕਿਹਾ ਕਿ ਤੁਹਾਡੇ ਨਾਮ ਦਾ ਤੇ ਜਗ੍ਹਾ ਦਾ ਕੀ ਮਤਲਬ? ਨਾਨਕ ਜੀ ਨੇ ਕਿਹਾ ਕਿ ਨਾਨਕ ਨਿਰੰਕਾਰੀ ਦਾ ਮਤਲਬ ਹੈ ਕਿ ਮੈਂ ਖੁਦਾ ਪਰਮਾਤਮਾ ਨੂੰ ਇੱਕ ਮੰਨਦਾ ਹਾਂ, ਹਿੰਦੂ ਮੁਸਲਮਾਨ ਨੂੰ ਇੱਕ ਮੰਨਦਾ ਹਾਂ। ਇੱਕ ਪਰਮਾਤਮਾ ਹੀ ਸਾਰਿਆਂ ਵਿੱਚ ਸਮਾਇਆ ਹੋਇਆ ਹੈ, ਇੱਕ ਨੂਰ ਹੀ ਸਾਰਿਆਂ ਦੇ ਅੰਦਰ ਹੈ, ਜੋ ਕਿ ਇੱਕ ਪਰਮਾਤਮਾ ਦਾ ਹੈ। ਧਰਮਾਂ ਦਾ ਭੇਦਭਾਵ ਨਹੀਂ ਹੈ, ਤਾਂ ਕਰਕੇ ਮੈਂ ਆਪਣੇ ਨਾਮ ਨਾਲ ਨਿਰੰਕਾਰੀ ਲਗਾਇਆ ਹੈ। ਅਤੇ ਦੂਜਾ, ਮੇਰਾ ਸਥਾਨ ਕਿੱਥੋਂ ਦਾ ਹੈ? ਮੈਂ ਬੇਗਮਪੁਰਾ ਦਾ ਵਾਸੀ ਹਾਂ। ਬੇਗਮ, ਜਿਸ ਸਥਾਨ 'ਤੇ ਗਮ ਨਹੀਂ ਹੈ, ਉਸ ਸਥਾਨ ਦਾ ਮੈਂ ਵਾਸੀ ਹਾਂ। ਮੇਰੇ ਮਨ 'ਚ ਸਦਾ ਆਨੰਦ ਰਹਿੰਦਾ ਹੈ, ਕਿਉਂਕਿ ਮੈਂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਹਾਂ। ਪਰਮਾਤਮਾ ਦੇ ਨਾਲ ਜੁੜਨ ਨਾਲ ਹੀ ਆਨੰਦ ਪ੍ਰਾਪਤ ਹੁੰਦਾ ਹੈ।
Manchand ਨੇ ਕਿਹਾ ਕਿ ਤੁਸੀਂ ਪੂਰਨ ਪ੍ਰਮਾਤਮਾ ਦੇ ਰੂਪ ਹੋ, ਮੈਨੂੰ ਉਪਦੇਸ਼ ਕਰੋ। ਨਾਨਕ ਜੀ ਨੇ ਉਸ ਨੂੰ ਉਪਦੇਸ਼ ਦਿੱਤਾ। ਨਾਨਕ ਜੀ ਨੇ ਕਿਹਾ, ਜਿਸ ਪ੍ਰਮਾਤਮਾ ਨੇ ਸੰਸਾਰ ਨੂੰ ਰਚਿਆ ਹੈ, ਉਹ ਆਪ ਹੀ ਉਸ ਨੂੰ ਵੇਖਦਾ ਹੈ ਤੇ ਸਭ ਕੁਝ ਜਾਣਦਾ ਹੈ। ਪਿਆਰੇ ਪ੍ਰਮਾਤਮਾ ਦੇ ਸਿਮਰਨ ਨਾਲ ਮਨ ਨੂੰ ਸਦਾ ਸੁਖ ਹੁੰਦਾ ਹੈ। ਜੋ ਪ੍ਰਮਾਤਮਾ ਨੂੰ ਯਾਦ ਨਹੀਂ ਕਰਦੇ, ਉਹ ਅੰਤ ਨੂੰ ਪਛਤਾਉਂਦੇ ਹਨ, ਯਮਾਂ ਦੀ ਮਾਰ ਖਾਂਦੇ ਹਨ। ਫਿਰ ਪਛਤਾਵਾ ਕਰਨ ਦਾ ਸਮਾਂ ਨਹੀਂ ਮਿਲਦਾ ਤੇ ਬਹੁਤ ਦੁਖੀ ਹੁੰਦੇ ਹਨ ਕਿ ਅਸੀਂ ਪੂਰਾ ਜੀਵਨ ਅਜਾਈਂ ਹੀ ਗੁਜ਼ਾਰ ਦਿੱਤਾ, ਪ੍ਰਮਾਤਮਾ ਦੀ ਬੰਦਗੀ ਨਹੀਂ ਕੀਤੀ। ਹੇ ਮਾਨਚੰਦ, ਸ਼ਵਾਸ ਸ਼ਵਾਸ ਨਾਮ ਸਿਮਰਨ ਤੋਂ ਬਿਨਾਂ ਇਸ ਜੀਵ ਦਾ ਛੁਟਕਾਰਾ ਸੰਭਵ ਨਹੀਂ ਹੈ। ਤਦ ਮਾਨਚੰਦ ਨੇ ਕਿਹਾ, ਮਹਾਰਾਜ, ਨਾਮ ਸਿਮਰਨ ਦੀ ਜੁਗਤੀ ਦੱਸੋ, ਜਿਸ ਕਰਕੇ ਮੈਂ ਸਦਾ ਨਾਮ ਹੀ ਸਿਮਰਦਾ ਰਹਾਂ। ਗੁਰੂ ਜੀ ਨੇ ਕਿਹਾ, ਇੱਕ ਨਾਮ ਸਿਮਰਨ ਤੋਂ ਬਿਨਾਂ ਹੋਰ ਖਾਣ ਪੀਣ, ਭੁੱਖ ਪਿਆਸ ਦਾ ਕੋਈ ਸੰਸਾ ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਦੇ ਉਪਦੇਸ਼ਮਈ ਬਚਨ ਸੁਣ ਕੇ Manchand ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਪਣੇ ਹੱਥ ਦਾ ਇੱਕ ਡੰਡਾ Manchand ਨੂੰ ਦਿੱਤਾ ਅਤੇ ਸਤਿਕਾਰ ਨਾਲ Manchand ਨੇ ਉਸ ਡੰਡੇ ਨੂੰ ਆਪਣੇ ਮਸਤਕ ਨਾਲ ਲਗਾਇਆ। ਜਿਵੇਂ Manchand ਨੇ ਉਸ ਡੰਡੇ ਨੂੰ ਆਪਣੇ ਮਸਤਕ ਨਾਲ ਲਗਾਇਆ, ਉਸ ਦਾ ਤੀਜਾ ਨੇਤਰ ਖੁੱਲ੍ਹ ਗਿਆ, ਉਹ ਬ੍ਰਹਮ ਗਿਆਨੀ ਬਣ ਗਿਆ। ਉਸ ਨੂੰ ਪੂਰਨ ਬ੍ਰਹਮ ਦਾ ਗਿਆਨ ਪ੍ਰਾਪਤ ਹੋ ਗਿਆ। ਉਸਨੇ ਕਿਹਾ, ਨਾਨਕ ਜੀ, ਇਹ ਡੰਡਾ ਤੇ ਬਹੁਤ ਕਰਾਮਾਤੀ ਹੈ ਜੋ ਤੁਸੀਂ ਮੈਨੂੰ ਪ੍ਰਦਾਨ ਕੀਤਾ ਹੈ। ਨਾਨਕ ਜੀ ਨੇ ਕਿਹਾ ਕਿ ਜਦੋਂ ਤੂੰ ਪਰਮਾਤਮਾ ਦਾ ਨਾਮ ਲੈ ਕੇ ਇਸ ਡੰਡੇ ਨੂੰ ਕਿਸੇ ਵੀ ਦੁਖੀ ਰੋਗੀ ਦੇ ਸਰੀਰ ਨਾਲ ਛੁਆਏਗਾ, ਉਸ ਦਾ ਰੋਗ ਦੂਰ ਹੋ ਜਾਵੇਗਾ। ਤੂੰ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਨਾਮ ਸਿਮਰਨ ਕਰਦਾ ਰਹਿ ਅਤੇ ਪਰਮਾਤਮਾ ਤੈਨੂੰ ਬਹੁਤ ਆਦਰ, ਸਨਮਾਨ, ਬਲ ਬਖਸ਼ੇਗਾ, ਤੇਰਾ ਨਾਮ ਹੋਵੇਗਾ ਅਤੇ ਸਾਰੇ ਤੇਰਾ ਸਨਮਾਨ ਕਰਨਗੇ। ਉਸਨੇ ਕਿਹਾ ਕਿ ਤੁਹਾਡੀ ਕਿਰਪਾ ਨਾਲ ਮੈਨੂੰ ਬ੍ਰਹਮ ਗਿਆਨ ਪ੍ਰਾਪਤ ਹੋ ਗਿਆ ਹੈ। ਜਿਵੇਂ ਤੁਹਾਡੀ ਆਗਿਆ ਹੋਵੇਗੀ ਉਵੇਂ ਹੀ ਮੈਂ ਕਰਾਂਗਾ। ਨਾਮ ਸਿਮਰਨ ਦੇ ਨਾਲ ਨਾਲ ਮੈਂ ਦੀਨ ਦੁਖੀਆਂ ਦੀ ਸੇਵਾ ਵੀ ਕਰਾਂਗਾ। ਧਰਮਸ਼ਾਲਾ ਬਣਾ ਕੇ ਉੱਥੇ ਰੋਜ਼ ਸਵੇਰੇ ਸ਼ਾਮ ਸਤਸੰਗ ਵੀ ਕਰਿਆ ਕਰਾਂਗਾ। ਨਾਨਕ ਜੀ ਉਸ ਨੂੰ ਉਪਦੇਸ਼ ਦੇ ਕੇ ਅੱਗੇ ਨੂੰ ਚੱਲ ਪਏ। ਧੰਨਵਾਦ।